ਹਾਂਜੀ, ਸਤਿ ਸ਼੍ਰੀ ਅਕਾਲ ਜੀ, D collection Boutique Karnal ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਤੇ ਮੈਂ ਅੱਜ ਤੁਹਾਡੇ ਲਈ ਸਟਿਚਿੰਗ ਦੀ ਕਲੈਕਸ਼ਨ ਲੈ ਕੇ ਆਈ ਹਾਂ। ਸਟਿਚਿੰਗ ਦੇ ਸੂਟ, ਸਟਿਚਿੰਗ ਹੋਏ ਸੂਟ ਨੇ ਜੋ ਜਾਣੇ ਸਨ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਸਾਰੇ ਪੈਟਰਨ ਸ਼ੇਅਰ ਕਰਨੀ ਆ, ਤਾਂ ਕਿ ਜੇ ਤੁਸੀਂ ਵੀ ਕੋਈ ਸੂਟ ਰੈਡੀ ਕਰਵਾਉਣਾ ਹੋਏ ਤੇ ਤੁਹਾਨੂੰ ਪੈਟਰਨ ਵੇਖ ਕੇ ਥੋੜ੍ਹਾ ਜਿਹਾ ਆਈਡੀਆ ਲੱਗ ਜਾਂਦਾ ਆਪਾਂ ਨੂੰ ਕਿ ਕਿਵੇਂ ਦੀ ਡਿਜ਼ਾਈਨਿੰਗ ਆਪਣੇ ਬੁਟੀਕ ਤੇ ਹੁੰਦੀ ਹੈ। ਤੇ ਲਓ ਜੀ, ਜਿਹੜਾ ਸੂਟ ਮੈਂ ਵੇਅਰ ਕੀਤਾ, ਮੈਂ ਤੁਹਾਨੂੰ ਇਹਦੀ ਲੁੱਕ ਚੈੱਕ ਕਰਵਾਨੀ ਆ। ਤੇ ਇਹ ਖਾਦੀ, ਪਿਓਰ ਖਾਦੀ ਦਾ ਫੈਬਰਿਕ ਹੈ, ਤੇ ਐਵੇਂ ਆਪਾਂ ਬਾਹਾਂ ਤੇ ਵਰਕ ਕਰਵਾਇਆ ਤੇ ਅੱਗੇ ਆਪਾਂ ਨੈਟ ਦੀ ਲੈਸ ਲਵਾਈ ਹੈ। ਤੇ ਇਹ ਐਵੇਂ ਆਪਾਂ ਪਾਕਟ ਨਹੀਂ ਰੱਖੀਆਂ, ਐਜ਼ it is bus pocket the work ਹੀ ਆਪਾਂ ਦਿੱਤਾ। ਤੇ ਜਿਵੇਂ ਛੋਟੀਆਂ ਚਾਕਾਂ ਦਾ ਅੱਜ ਕੱਲ੍ਹ ਟਰੈਂਡ ਹੈ, ਤੇ ਆਪਾਂ ਛੋਟੀਆਂ ਚੌਕਾਂ ਰੱਖੀਆਂ ਹੋਈਆਂ ਨੇ। ਤੇ ਇਹਦਾ ਘੇਰਾ ਥੋੜ੍ਹਾ ਜਿਹਾ ਆਪਾਂ ਨੂੰ ਵੱਡਾ ਰੱਖਣਾ ਪੈਂਦਾ ਹੈ, ਜਿਵੇਂ ਮੇਰਾ 22 ਹੈ ਨਾਰਮਲ ਘੇਰਾ, ਤੇ ਇਹਦਾ ਆਪਾਂ 30 ਤੱਕ ਰੱਖਿਆ ਹੋਇਆ ਹੈ। ਤੇ ਇਹ ਉੱਪਰ ਤੱਕ ਪੈਨਲ ਗਏ ਨੇ। ਤੇ ਇਹ ਮੈਂ ਤੁਹਾਨੂੰ ਨੈਕ ਚੈੱਕ ਕਰਵਾਨੀ ਹੈ। ਇਹ ਦੇਖੋ, ਮੈਂ ਥੋੜ੍ਹਾ ਜਿਹਾ ਨਾ ਲੂਜ਼ ਹੀ ਰੱਖਿਆ ਹੋਇਆ, ਫਿਟਿੰਗ ਦਾ ਨਹੀਂ ਰਖਵਾਇਆ, ਕਿਉਂਕਿ ਜਿਵੇਂ ਗਰਮੀ ਦੇ ਵਿੱਚ ਨਾ ਫਿਰ ਥੋੜ੍ਹਾ ਜਿਹਾ ਲੂਜ਼ ਠੀਕ ਰਹਿੰਦਾ ਹੈ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਲੂਜ਼ ਹੀ ਰੱਖਿਆ ਹੋਇਆ। ਤੇ ਇਹ ਦੇਖੋ ਜੀ, ਇਹ ਮੇਰੇ ਸੂਟ ਦੀ ਪੂਰੀ ਲੁੱਕ ਹੈ। ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਹੈ। ਦੁਪੱਟੇ ਤੇ ਆਪਾਂ ਕੋਈ ਵਰਕ ਨਹੀਂ ਕਰਵਾਇਆ, ਬਸ ਆਪਾਂ ਐਵੇਂ ਨਾ ਕਾਟਨ ਦੀ ਲੈਸ ਹੀ ਲਾਈ ਹੋਈ ਹੈ। ਤੇ ਇਹ ਦੁਪੱਟਾ ਬਹੁਤ ਹੀ ਕੰਫਰਟੇਬਲ ਹੁੰਦਾ, ਜਿਵੇਂ ਗਰਮੀ ਦੇ ਵਿੱਚ ਵੀ ਨਾ ਸੌਫਟ ਬਹੁਤ ਹੁੰਦਾ ਹੈ। ਤੇ ਇੱਕ ਆਪਾਂ ਜਿੱਥੇ ਵੀ ਇਹਨੂੰ ਆਪਾਂ ਜਿਵੇਂ ਵੇਅਰ ਕਰਨੇ ਆ ਤੇ ਉੱਥੇ ਹੀ ਟਿਕਿਆ ਰਹਿੰਦਾ, ਜਿਵੇਂ ਸ਼ੋਲਡਰ ਤੇ ਸ਼ੋਲਡਰ ਤੇ ਟਿਕਿਆ ਰਹਿੰਦਾ, ਜੇ ਸਿਰ ਤੇ ਲੈਣੀ ਆ ਤੇ ਸਿਰ ਤੇ ਟਿਕਿਆ ਰਹਿੰਦਾ। ਤੇ ਜੇ ਤੁਹਾਨੂੰ ਵੀ ਸੂਟ ਦਾ ਪੈਟਰਨ ਪਸੰਦ ਆਉਂਦਾ ਤੇ ਸੇਮ ਫੈਬਰਿਕ ਨਹੀਂ ਮਿਲੇਗਾ, ਆਪਾਂ ਇਹਦੇ ਨਾਲ ਮਿਲਦਾ ਜੁਲਦਾ ਜਾਂ ਹੋਰ ਕੋਈ ਵੀ ਕਲਰ, ਕੋਈ ਵੀ ਫੈਬਰਿਕ, ਜਿਵੇਂ ਖਾਦੀ ਲੀਲਨ ਦੇ ਅੱਜ ਕੱਲ੍ਹ ਬਹੁਤ ਸਾਰੇ ਕਲਰ ਫੈਬਰਿਕ ਆਉਂਦੇ ਨੇ, ਤੇ ਉਹਦੇ ਉੱਤੇ ਆਪਾਂ ਇਸ ਪੈਟਰਨ ਦਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਤੇ ਲਓ ਜੀ, ਮੈਂ ਤੁਹਾਨੂੰ ਸਟਿਚਿੰਗ ਹੋਏ ਸੂਟ ਚੈੱਕ ਕਰਵਾਨੀ ਆ। ਤੇ ਲਓ, ਫਸਟ ਸੂਟ ਰਹੇਗਾ ਆਪਣਾ ਕਾਟਨ ਦਾ ਹੀ ਏ। ਇਹ ਸੂਟ ਤੇ ਆਪਾਂ ਕੁਛ ਨਹੀਂ ਕੀਤਾ, ਸਟਿਚਿੰਗ ਹੀ ਕੀਤੀ ਏ। ਮੈਂ ਬਸ ਤੁਹਾਨੂੰ ਇਹਦੀ ਸਟਿਚਿੰਗ ਹੀ ਦੱਸਣੀ ਆ, ਬਾਟਮ ਤੇ ਤੇ ਬਿਲਕੁਲ ਕੁਛ ਨਹੀਂ ਹੈਗਾ। ਤੇ ਇਹ ਰਹਿ ਗਈ ਇਹਦੀ ਸ਼ਰਟ। ਦੇਖੋ, ਸ਼ਰਟ ਦੇ ਉੱਤੇ ਵਰਕ ਵੀ ਕੰਪਿਊਟਰ ਦਾ ਵਰਕ ਹੈ, ਆਪਾਂ ਨਹੀਂ ਕਰਵਾਇਆ। ਤੇ ਵੈਸੇ ਪੈਟਰਨ ਦਾ ਵਰਕ ਦਾ ਪੈਟਰਨ ਆਪਾਂ ਇਸ ਤਰ੍ਹਾਂ ਦੇ ਕੇ ਆਪਾਂ ਕਿਸੇ ਵੀ ਹੋਰ ਵਰਕ, ਹੋਰ ਜੋ ਵੀ ਮਸ਼ੀਨ ਹੈ, ਪਫ ਮਸ਼ੀਨ ਹੋ ਗਈ, ਆਰੀ ਦੀ ਹੋ ਗਈ ਜਾਂ ਹੈਂਡ ਵਰਕ ਹੋ ਗਿਆ, ਤੇ ਇਸ ਤਰ੍ਹਾਂ ਦਾ ਕੋਈ ਵੀ ਆਪਾਂ ਵਰਕ ਕਰਵਾਉਣਾ ਇਸ ਪੈਟਰਨ ਦਾ ਤੇ ਆਪਾਂ ਕਰਵਾ ਸਕਦੇ ਹਾਂ। ਤੇ ਇਹਦਾ ਨੈਕ ਬਿਲਕੁਲ ਖਾਲੀ ਜਿਹਾ ਲੱਗਦਾ ਸੀ ਮੈਨੂੰ, ਨੈਕ ਤੇ ਕੁਛ ਨਹੀਂ ਸੀ ਹੈਗਾ, ਤੇ ਮੈਂ ਇਸ ਤਰ੍ਹਾਂ ਕਰਕੇ ਥੋੜ੍ਹੀ ਡਿਜ਼ਾਈਨਿੰਗ ਦੇ ਦਿੱਤੀ ਏ। ਪੱਟੀ ਲਾ ਕੇ ਆਪਾਂ ਤੇ ਡਬਲ ਵਾਈਟ ਕਲਰ ਦੀ ਲੈਸ ਦਿੱਤੀ ਹੋਈ ਹੈ ਜੀ।
ਤੇ ਇਹ ਐਵੇਂ ਇਹਦੀਆਂ ਸਲੀਵਸ ਰੱਖੀਆਂ ਨੇ ਆਪਾਂ। ਇਹ ਉਹਨਾਂ ਦੇ ਕਹਿਣ ਤੇ, ਉਹਨਾਂ ਦਾ ਸ਼ਾਇਦ ਛੋਟਾ ਬੇਬੀ ਹੈ ਤੇ ਉਹਨਾਂ ਕਿਹਾ ਸੀ ਕਿ ਅੱਗੇ ਨਾ ਬਰੀਕ ਇਲਾਸਟਿਕ ਪਾ ਦਿਆ ਜੇ, ਤੇ ਉਹ ਆਪਾਂ ਬਰੀਕ ਇਲਾਸਟਿਕ ਪਾਈ ਹੈ, ਕਿਉਂਕਿ ਇਹ ਥੋੜ੍ਹਾ ਬੱਚੇ ਵਾਲੀ ਨੂੰ ਇਹ ਹੁੰਦਾ ਕਿ ਆਪਾਂ ਉੱਪਰ ਨੀਚੇ ਜਲਦੀ ਨਾਲ ਕਰਨੀ ਹੋਵੇ, ਪਾਣੀ ਪੂਣੀ 'ਚ ਹੱਥ ਪਾਉਣਾ ਤੇ ਥੋੜ੍ਹਾ ਕੰਫਰਟ ਰਹਿੰਦੀਆਂ ਨੇ। ਤੇ ਲਓ ਜੀ, ਨੈਕਸਟ ਸੂਟ ਜਿਹੜਾ ਮੈਂ ਤੁਹਾਨੂੰ ਵਿਖਾ ਰਹੀ ਹਾਂ, ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦੇ ਨਾਲ ਦਾ ਮੇਰਾ ਖੁਦ ਦਾ ਸੂਟ ਵੀ ਰੈਡੀ ਹੋਣ ਗਿਆ ਹੋਇਆ ਜੇ। ਤੇ ਇਹ ਦੇਖੋ, ਇਹ ਸੋਫੀਆ ਸਿਲਕ ਦਾ ਫੈਬਰਿਕ ਹੈ। ਇਹ ਫੈਬਰਿਕ ਨਾ ਆਪਾਂ ਗਰਮੀ ਦੇ ਵਿੱਚ ਵੀ ਪਾ ਸਕਨੇ ਆ, ਇਹਦੇ 'ਚ ਗਰਮੀ ਬਿਲਕੁਲ ਨਹੀਂ ਲੱਗੇਗੀ, ਕਿਉਂਕਿ ਪਤਲੀ ਜਿਹੀ ਫੁੱਲ ਵੈਲ ਦੀ ਆਪਾਂ ਨੀਚੇ ਲਾਈ ਹੋਈ ਹੈ ਲਾਈਨਿੰਗ। ਤੇ ਇਹ ਦੇਖੋ, ਮਸ਼ੀਨ ਦਾ ਵਰਕ ਹੋਇਆ, ਬਹੁਤ ਬਰੀਕ ਵਰਕ ਕੀਤਾ ਆਪਾਂ। ਤੇ ਔਰਗੰਜਾ ਦੀ ਪੈਚ ਲਗਾ ਕੇ ਆਪਾਂ ਐਵੇਂ ਫਲਾਵਰ ਪਾ ਕੇ ਅੱਗੇ ਨੈਕ ਦੇ ਨੀਚੇ ਡਿਜ਼ਾਈਨਿੰਗ ਆ ਗਈ ਤੇ ਐਵੇਂ ਆਪਾਂ ਇਹਦੀਆਂ ਸਲੀਵਸ ਰੱਖੀਆਂ ਨੇ। ਦੇਖੋ, ਸਲੀਵਸ ਦੇ ਉੱਤੇ ਬਹੁਤ ਸੋਹਣੇ ਦੋ ਫਲਾਵਰ ਨੇ ਪੈਚ ਦੇ ਤੇ ਅੱਗੇ ਆਪਾਂ ਜਿਵੇਂ ਪਾਕਿਸਤਾਨੀ ਲੁੱਕ ਦੇ ਵਿੱਚ ਕਟ ਵਰਕ ਲੂਜ ਮੋਰੀ ਰੱਖੀ ਹੋਈ ਹੈ, ਕਿਉਂਕਿ ਉਹਨਾਂ ਕਿਹਾ ਸੀ। ਤੇ ਨੀਚੇ ਘੇਰੇ ਤੇ ਵੀ ਐਸੇ ਤਰ੍ਹਾਂ ਹੀ ਦੋ ਫਲਾਵਰ ਬਣੇ ਹੋਏ ਨੇ ਪੈਚ ਲਾ ਕੇ ਤੇ ਆਹ ਘੇਰੇ ਤੇ ਕਟ ਵਰਕ ਕੀਤਾ ਹੈ ਨੀਚੇ। ਤੇ ਚਾਕਾਂ ਤੇ ਵਰਕ ਨਹੀਂ ਕੀਤਾ, ਕਟ ਵਰਕ ਨਹੀਂ ਕਰਵਾਇਆ, ਕਿਉਂਕਿ ਉਹਨਾਂ ਦੇ ਕਹਿਣ ਤੇ ਨਹੀਂ ਕਰਵਾਇਆ। ਜਿਵੇਂ ਨਾ ਕਈ ਵਾਰੀ ਆਪਾਂ ਨੂੰ ਕੋਈ ਲੂਜ ਟਾਈਟ ਕਰਨ ਦੀ ਜ਼ਰੂਰਤ ਪੈਂਦੀ ਹੈ ਤੇ ਜਿਹੜਾ ਆਪਾਂ ਕਟ ਵਰਕ ਕਰ ਲੈਂਦੇ ਹਾਂ ਨਾ, ਉਹਦੇ ਵਿੱਚ ਕੋਈ ਵੀ ਮਾਰਜਨ ਨਹੀਂ ਰਹਿ ਜਾਂਦਾ ਕਿ ਜੇ ਆਪਾਂ ਨੂੰ ਕੋਈ ਲੂਜ ਕਰਨਾ ਹੋਏ ਜਾਂ ਟਾਈਟ ਕਰਨਾ ਹੋਏ। ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਚਾਕਾਂ ਤੇ ਕਟ ਵਰਕ ਨਾ ਕਰਵਾਇਆ ਜੇ, ਤੇ ਆਪਾਂ ਫਿਰ ਇਹਨੂੰ ਇਸ ਤਰ੍ਹਾਂ ਰੈਡੀ ਕੀਤਾ ਹੈ। ਦੇਖੋ, ਇਹਦੀਆਂ ਐਵੇਂ ਬਾਜ਼ੂ ਰਹਿ ਜਾਂਦੀਆਂ। ਦੇਖੋ ਇਹ ਸੂਟ, ਔਰ ਇਹ ਨਾਲ ਰਹਿ ਗਈ ਬਾਟਮ। ਬਾਟਮ ਦੇ ਉੱਤੇ ਵੀ ਆਪਾਂ ਇਸੇ ਤਰ੍ਹਾਂ ਹੀ ਪੈਚ ਲਾ ਕੇ ਵਰਕ ਕੀਤਾ ਹੈ ਜੀ। ਦੇਖੋ, ਉੱਪਰ ਨੀਚੇ ਦੋ ਫਲਾਵਰ ਪਾਏ ਨੇ ਤੇ ਨੀਚੇ ਕਟ ਵਰਕ ਦਿੱਤੀ ਹੈ। ਤੇ ਉਹਨਾਂ ਖੁਦ ਹੀ ਕਿਹਾ ਸੀ ਕਿ ਤੁਸੀਂ ਨਾ ਪੌਂਚੇ ਬਣਾਇਆ ਜੇ, ਤੇ ਆਪਾਂ ਥੋੜ੍ਹੀ ਜਿਹੀ ਮਸ਼ੀਨ ਨਾਲ ਪੌਂਚੇ ਵੀ ਬਣਾਏ ਹੋਏ ਨੇ ਬੁਕਰਮ ਲਾ ਕੇ, ਕਿ ਥੋੜ੍ਹੀ ਜਿਹੀ ਨਾ ਸਲਵਾਰ ਦੀ ਸਪੋਰਟ ਰਹਿੰਦੀ ਹੈ ਪੌਂਚੇ ਦੀ ਸਿੱਧੀ ਰਹਿਣ ਤੇ। ਜੇ ਕੋਈ ਕਹਿੰਦਾ ਨਾ ਬਣਾਇਆ ਜੇ ਤੇ ਆਪਾਂ ਨਹੀਂ ਵੀ ਬਣਾਉਂਦੇ। ਲਓ ਜੀ, ਇਹ ਦੋਨੋਂ ਪੌਂਚੇ ਆ ਗਏ ਐਵੇਂ। ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ। ਦੁਪੱਟੇ ਵਾਲੇ ਕਲਰ ਦਾ ਪੈਚ ਡਾਈ ਕਰਵਾ ਕੇ ਆਪਾਂ ਔਰਗੰਜਾ ਦਾ ਸੂਟ ਤੇ ਲਾਇਆ ਹੋਇਆ ਹੈ, ਤੇ ਜੋ ਸੂਟ ਵਾਲਾ ਕਲਰ ਹੈ ਉਹ ਆਪਾਂ ਦੁਪੱਟੇ ਤੇ ਲਾਇਆ ਹੈ ਜੀ। ਪਿਓਰ ਸੁਪਰਨੈਟ ਦਾ, ਬਿਲਕੁਲ ਪਿਓਰ ਸੁਪਰਨੈਟ ਦਾ ਜੋ ਦੁਪੱਟਾ ਹੁੰਦਾ ਉਹ ਵਾਲਾ ਦੁਪੱਟਾ ਹੈ। ਤੇ ਦੁਪੱਟੇ ਦੀ ਤੁਸੀਂ ਸ਼ਾਈਨ ਚੈੱਕ ਕਰੋ।
ਇਹ ਦੇਖੋ, ਇਸ ਤਰ੍ਹਾਂ ਆਪਾਂ ਇਹ ਫਲਾਵਰ ਪਾਏ ਨੇ ਦੋ ਤੇ ਫੋਰ ਸਾਈਡ ਆਪਾਂ ਐਵੇਂ ਕਟ ਵਰਕ ਕੀਤੀ ਹੈ ਸੂਟ ਦੇ ਨਾਲ ਦੀ। ਤੇ ਦੁਪੱਟਾ ਬਹੁਤ ਹੀ ਸੌਫਟ ਹੈ। ਇਹ ਜੋ ਫਲਾਵਰ ਨੇ ਪੈਚ, ਇਹ ਆਪਾਂ ਦੋ ਬਣਾਏ ਨੇ, ਜਿਵੇਂ ਇੱਕ ਇਸ ਸਾਈਡ ਆ ਗਿਆ ਤੇ ਇੱਕ ਦੂਜੀ ਸਾਈਡ ਆ ਗਿਆ। ਤੇ ਇਹ ਦੁਪੱਟਾ ਫਿਰ ਜਿਵੇਂ ਵੀ ਆਪਾਂ ਵੇਅਰ ਕਰਨੇ ਆ, ਜਦੋਂ ਆਪਾਂ ਲੈਂਦੇ ਆ, ਤੇ ਇਹ ਫਲਾਵਰ ਜੇ ਆਪਾਂ ਓਨਲੀ ਗਲੇ 'ਚ ਹੀ ਪਾਉਣਾ ਹੈ ਤੇ ਇਹ ਐਵੇਂ ਕਰਕੇ ਫਿਰ ਆਪਣੇ ਸਾਈਡ ਦੀ ਬਾਜੂ ਤੇ ਆ ਜਾਂਦਾ, ਐਵੇਂ ਆ ਜਾਂਦਾ। ਜੇ ਆਪਾਂ ਇਹਨੂੰ ਸਿਰ ਤੇ ਲੈਣਾ ਚਾਹੀਏ ਤੇ ਸਿਰ ਤੇ ਵੀ ਬਹੁਤ ਸੋਹਣਾ ਇਹ ਫਲਾਵਰ ਹੈ, ਐਵੇਂ ਆ ਜਾਂਦਾ ਜੀ, ਐਵੇਂ ਆ ਜਾਂਦਾ ਜੀ। ਦੇਖੋ, ਐਵੇਂ ਦੁਪੱਟੇ ਦੀ ਬਹੁਤ ਸੋਹਣੀ ਲੁੱਕ ਆਉਂਦੀ ਹੈ। ਤੇ ਲਓ ਜੀ, ਇਹ ਕਲਰ ਕੰਬੀਨੇਸ਼ਨ ਤੁਹਾਨੂੰ ਆ ਗਿਆ ਹੋਣਾ ਸਮਝ, ਮੈਨੂੰ ਉਮੀਦ ਹੈ। ਤੇ ਹੁਣ ਮੈਂ ਤੁਹਾਨੂੰ ਨੈਕਸਟ ਚੈੱਕ ਕਰਵਾਨੀ ਆ। ਦੇਖੋ, ਨੈਕਸਟ ਵੀ ਪ੍ਰਿੰਟ ਫੈਬਰਿਕ ਹੈ ਤੇ ਉਹਨੂੰ ਆਪਾਂ ਡਿਜ਼ਾਈਨਿੰਗ ਦਿੱਤੀ ਹੋਈ ਹੈ। ਦੇਖੋ, ਇਹ ਆਪਾਂ ਨੈਕ ਤੇ ਐਵੇਂ ਡਿਜ਼ਾਈਨਿੰਗ ਕੀਤੀ ਹੈ। ਵਾਈਟ ਉਹਨਾਂ ਕਿਹਾ ਸੀ ਕਿ ਮੇਰੀ ਡਿਜ਼ਾਈਨਿੰਗ ਐਵੇਂ ਦੀ ਕਰਿਆ ਜੀ, ਉਹਨਾਂ ਦੇ ਕਹਿਣ ਤੇ ਹੀ ਆਪਾਂ ਕੀਤੀ ਹੈ। ਵਾਈਟ ਐਵੇਂ ਲਾ ਕੇ ਉੱਪਰ ਫੈਬਰਿਕ ਤੇ ਉੱਪਰ ਆਪਾਂ ਵਰਕ ਕੀਤਾ, ਮਸ਼ੀਨ ਵਰਕ ਹੋਇਆ। ਇਹ ਕਮਰ ਤੇ ਆ ਜਾਏਗਾ ਆਪਣੀ ਤੇ। ਤੇ ਇਹ ਬਾਜੂ ਤੇ ਦੇਖੋ ਵਰਕ ਨਹੀਂ ਹੈਗਾ, ਇਹ ਆਪਾਂ ਨਾ ਐਂਕਰਿੰਗ ਕੀਤੀ ਹੋਈ ਏ, ਜਿਵੇਂ ਟੇਲਰ ਮਾਸਟਰ ਨੇ ਇਹ ਕੀਤੀ ਏ। ਵਾਈਟ ਪੱਟੀ ਲਾ ਕੇ ਤੇ ਥ੍ਰੈਡ ਦੀ ਐਂਕਰਿੰਗ ਕੀਤੀ ਹੋਈ ਹੈ ਤੇ ਬਿਲਕੁਲ ਇਹਦੇ ਨਾਲ ਹੀ ਮੈਚ ਹੋ ਜਾਂਦੀ ਹੈ। ਜਿਵੇਂ ਥੋੜਾ ਜਿਹਾ ਕਢਾਈ ਦੇ ਨਾਲੋਂ ਨਾ ਥੋੜਾ ਚੇਂਜ ਹੋ ਜਾਂਦਾ। ਜੇ ਸਾਰੇ ਆਪਾਂ ਆਹੀ ਵੇਲ ਇੱਥੇ ਪਵਾ ਦਿੰਦੇ ਆਹੀ ਸਾਰੇ, ਫਿਰ ਉਹ ਸਾਰਾ ਸੇਮ ਸੇਮ ਜਿਹਾ ਦਿਖਦਾ। ਇਸ ਤਰ੍ਹਾਂ ਸਾਰੀ ਸੂਟ ਦੀ ਨਾ ਅਲੱਗ-ਅਲੱਗ ਲੁੱਕ ਦਿਖਦੀ ਏ। ਤੇ ਐਵੇਂ ਵੀ ਦੇਖੋ, ਆਪਾਂ ਚਾਕਾਂ ਰੱਖੀਆਂ ਨੇ ਇਹਦੀਆਂ, ਚਾਕਾਂ ਤੇ ਵੀ ਵਾਈਟ ਪੱਟੀ ਦੇ ਕੇ ਉੱਪਰ ਆਪਾਂ ਐਂਕਰਿੰਗ ਕੀਤੀ ਹੋਈ ਘੇਰੇ ਤੇ। ਸੇਮ ਬੈਕ ਫਰੰਟ ਦੀਆਂ ਸੇਮ ਚਾਕਾਂ, ਸੇਮ ਘੇਰਾ। ਦੇਖੋ ਜੀ, ਇਹ ਆ ਗਈ ਇਹਦੀ ਸ਼ਰਟ ਦੀ ਲੁੱਕ, ਮੈਂ ਤੁਹਾਨੂੰ ਪੂਰੀ ਚੈੱਕ ਕਰਵਾਨੀ ਹਾਂ। ਤੇ ਇਹਦੇ ਨਾਲ ਇਹ ਰਹਿ ਗਈ ਜੀ ਬਾਟਮ। ਦੇਖੋ, ਬਾਟਮ ਟਾਈ ਐਂਡ ਡਾਈ ਹੈ, ਉੱਪਰ ਆਫ ਵਾਈਟ ਦੇ ਨਾਲ ਯੈਲੋ ਕਲਰ the tie and dye ਹੈ, ਆਪਾਂ ਸ਼ਰਟ ਦੇ ਨਾਲ ਐਵੇਂ ਕਰਵਾ ਕੇ। ਤੇ ਇਹ ਵਾਲੀ ਵੇਲ ਆਪਾਂ 12 ਇੰਚ, 12-13 ਇੰਚ ਛੱਡ ਕੇ ਉੱਪਰ ਵੇਲ ਬਣੀ ਹੋਈ ਹੈ ਜੀ। ਤੇ ਨੀਚੇ ਪੌਂਚਿਆਂ ਤੇ ਆਪਾਂ ਕਟਵਰਕ ਸੇਮ ਦਾ ਕੀਤਾ ਤੇ ਪੌਂਚਾ ਬਣਿਆ ਹੋਇਆ ਹੈ। ਦੇਖੋ, ਦੋਨੋਂ ਪੌਂਚੇ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਪਰ ਆਪਾਂ ਇਲਾਸਟਿਕ ਹੀ ਪਾਉਂਦੇ ਆ ਤੇ ਇਲਾਸਟਿਕ ਦੇ ਨਾਲ ਆਪਾਂ ਥੋੜਾ ਜਿਹਾ ਬਰੀਕ ਜਿਹਾ ਨਾਲਾ ਵੀ ਪਾ ਦਿੰਨੇ ਆ, ਕਿਉਂਕਿ ਕਈ ਵਾਰੀ ਆਪਾਂ ਨੂੰ ਜੇ ਲੂਜ਼ ਟਾਈਟ ਦੀ ਪ੍ਰੋਬਲਮ ਹੋਵੇ ਤੇ ਉਹਦੇ ਤੋਂ ਆਪਾਂ ਕਵਰ ਕਰ ਸਕਦੇ ਆ।
ਤੇ ਲਓ ਜੀ, ਇਹ ਆ ਗਈ ਇਹਦੀ ਸਲਵਾਰ ਦੀ ਲੁੱਕ, ਐਵੇਂ ਆ ਗਈ। ਤੇ ਇਹ ਇਹਦਾ ਦੁਪੱਟਾ ਟੈਬੀ ਸਿਲਕ ਦਾ, ਇਹਦੇ ਉੱਤੇ ਵਰਕ ਵਗੈਰਾ ਨਹੀਂ ਆਪਾਂ ਕਰਵਾਇਆ, ਥੋੜਾ ਜਿਹਾ ਲਾਈਟ ਵੇਟ ਹੀ ਰੱਖਿਆ। ਤੇ ਇਹਦੀ ਟਾਈ ਐਂਡ ਡਾਈ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਟਾਈ ਐਂਡ ਡਾਈ ਹੈ। ਜਿਵੇਂ ਸੂਟ ਦਾ ਕਲਰ ਥੋੜਾ ਠੰਡਾ ਮਿੱਠਾ ਜਿਹਾ ਤੇ ਐਵੇਂ ਹੀ ਦੁਪੱਟੇ ਦਾ ਉਦੋਂ ਵੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹਨੂੰ ਆਪਾਂ ਬਰੀਕ ਜਿਹੀ ਲੈਸ ਕਾਟਨ ਦੀ ਦਿੱਤੀ ਹੋਈ ਹੈ। ਇਹ ਨਾ ਆਫ ਵਾਈਟ ਹੈ ਤੇ ਨਾ ਹੀ ਯੈਲੋ ਹੈ, ਥੋੜਾ ਮਿਕਸ ਜਿਹਾ ਕਲਰ ਹੈ, ਜੋ ਕਿ ਸੂਟ ਤੇ ਆਫ ਵਾਈਟ ਦੇ ਕੋਲ ਆਪਾਂ ਰੱਖਾਂਗੇ ਤੇ ਦੇਖੋ ਆਫ ਵਾਈਟ ਲੱਗੇਗੀ, ਜੇ ਆਪਾਂ ਥੋੜਾ ਯੈਲੋ ਦੇ ਕੋਲ ਰੱਖਾਂਗੇ ਤੇ ਯੈਲੋ ਲੱਗੇਗੀ। ਲਓ ਜੀ, ਇਹ ਸੂਟ ਦੀ ਇਹ ਲੁੱਕ ਵੇਖ ਲਈ ਤੁਸੀਂ। ਤੇ ਹੁਣ ਮੈਂ ਤੁਹਾਨੂੰ ਨੈਕਸਟ ਸੂਟ ਚੈੱਕ ਕਰਵਾਵਾਂਗੀ। ਦੇਖੋ, ਇਹ ਸੂਟਾਂ ਦੀ ਆਪਾਂ ਪੈਕਿੰਗ ਕਰਨੀ ਸੀ ਤੇ ਫਿਰ ਆਪਾਂ ਪਹਿਲਾਂ ਵੀਡੀਓ ਬਣਾਉਣ ਲੱਗ ਗਏ। ਲਓ ਜੀ, ਇਹ ਸੂਟ ਦਾ ਨੈਕ ਐਵੇਂ ਰਹੇਗਾ। ਦੇਖੋ, ਪ੍ਰਿੰਟ, ਫਲਾਵਰ ਪ੍ਰਿੰਟ ਦੀ ਸ਼ਰਟ ਹੈ ਤੇ ਉੱਤੇ ਆਪਾਂ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ। ਇਹ ਨੈਕ ਆਪਾਂ ਐਵੇਂ ਰੱਖਿਆ, ਉੱਪਰ ਵੀ ਸ਼ੇਪ ਜਾ ਜਾ ਕੇ ਜਿਵੇਂ ਬਣਿਆ ਹੋਇਆ, ਤੇ ਉੱਪਰ ਆਪਾਂ ਪੱਟੀ ਲਾ ਕੇ ਪਲੇਨ ਬਾਟਮ ਦੇ ਨਾਲ ਦੀ, ਤੇ ਉੱਤੇ ਆ ਲੈਸ ਲਾਈ ਹੋਈ ਹੈ। ਲੈਸ ਦੇਖੋ ਤੁਸੀਂ, ਸੇਮ ਚਾਕਾਂ ਤੇ ਵੀ ਤੁਹਾਨੂੰ ਮੈਂ ਚੈੱਕ ਕਰਵਾਣੀ, ਐਵੇਂ ਲੱਗਦਾ ਜਿਵੇਂ ਵਰਕ ਹੀ ਕੀਤਾ ਹੈ। ਤੇ ਇਹ ਰਹਿਣਗੀਆਂ ਇਹਦੀਆਂ ਬਾਜੂ। ਬਾਜੂ ਦੇ ਅੱਗੇ ਆਪਾਂ ਔਰਗੰਜ਼ਾ ਲਾ ਕੇ ਤੇ ਅੱਗੇ ਆਪਾਂ ਮਸ਼ੀਨ ਵਰਕ ਕੀਤਾ ਹੋਇਆ ਦੇਖੋ। ਤੇ ਤੁਸੀਂ ਥ੍ਰੈਡ ਦੇ ਕਲਰ ਦੇਖੋ, ਸੇਮ ਆਪਾਂ ਮੈਚ ਕੀਤੇ ਹੋਏ ਨੇ। ਦੇਖੋ, ਸੇਮ ਵਾਈਟ, ਗ੍ਰੀਨ ਤੇ ਰੈੱਡ। ਤੇ ਹੁਣ ਮੈਂ ਤੁਹਾਨੂੰ ਇਹਦਾ ਘੇਰਾ ਚੈੱਕ ਕਰਾਨੀ ਆ। ਦੇਖੋ, ਇਹ ਰਹਿ ਗਿਆ ਇਹਦਾ ਘੇਰਾ। ਘੇਰੇ ਦੇ ਉੱਤੇ ਵੀ ਆਪਾਂ ਔਰਗੰਜ਼ਾ ਲਾਇਆ ਤੇ ਮਸ਼ੀਨ ਵਰਕ ਕੀਤਾ। ਇਹ ਤਿੰਨ ਲਾਈਨਾਂ ਸਿੱਧੀਆਂ ਜਿਵੇਂ ਟ੍ਰਾਇੰਗਲ ਸ਼ੇਪ 'ਚ ਪਾ ਕੇ, ਤੇ ਵੀ ਦੇ ਕੱਟ ਬਣੇ ਹੋਏ ਨੇ, ਤੇ ਨੀਚੇ ਦੇਖੋ ਗੁਲਾਈ ਦੇ ਵਿੱਚ ਕੱਟ ਬਣੇ ਹੋਏ ਨੇ, ਤੇ ਬੈਕ ਫਰੰਟ ਤੇ ਸੇਮ ਵਰਕ ਹੈ। ਤੇ ਇਹ ਰਹਿਣਗੀਆਂ ਜੀ ਇਹਦੀਆਂ ਚਾਕਾਂ। ਚਾਕਾਂ ਦੇ ਉੱਤੇ ਉਹੀ ਆਪਾਂ ਬਾਟਮ ਨਾਲ ਦੀ ਪੱਟੀ ਲਾ ਕੇ, ਤੇ ਬੈਕ ਤੇ ਲੈਸ ਨਹੀਂ ਲਾਈ, ਫਰੰਟ ਤੇ ਆਪਾਂ ਉਸੇ ਤਰ੍ਹਾਂ ਨੈਕ ਦੇ ਨਾਲ ਦੀ ਲੈਸ ਲਾਈ ਏ। ਤੇ ਲੈਸ ਲੱਗ ਕੇ ਬਿਲਕੁਲ ਚਾਕਾਂ ਤੇ ਵੀ ਐਵੇਂ ਲੱਗਦਾ ਕਿ ਜਿਵੇਂ ਵਰਕ ਹੀ ਹੋਇਆ ਹੁੰਦਾ ਹੈ। ਦੇਖੋ, ਮੈਂ ਤੁਹਾਨੂੰ ਬੜੇ ਆਰਾਮ ਨਾਲ ਵਿਖਾ ਰਹੀ ਹਾਂ ਕਿਉਂਕਿ ਵੀਡੀਓ ਤੇ ਚਲੋ ਥੋੜੀ ਜਿਹੀ ਲੰਬੀ ਹੋ ਜਾਣੀ ਹੈ, ਤੇ ਮੈਂ ਕਿਹਾ ਤੁਹਾਨੂੰ ਇੱਕ ਇੱਕ ਚੀਜ਼ ਨਾ ਸਮਝ ਆ ਜਾਏ ਜਿਵੇਂ। ਤੇ ਲਓ ਜੀ, ਇਹ ਇਹਦੇ ਨਾਲ ਰਹਿ ਗਈ ਇਹਦੀ ਸਲਵਾਰ। ਸਲਵਾਰ ਦੇ ਉੱਤੇ ਆਪਾਂ ਔਰਗੰਜ਼ਾ ਨਹੀਂ ਲਾਇਆ ਕਿਉਂਕਿ ਇਹਦਾ ਫੈਬਰਿਕ ਮਟਾਲ ਸਾਟਨ ਦਾ ਹੈ ਤੇ ਫੈਬਰਿਕ ਹੀ ਬਹੁਤ ਸੋਹਣਾ ਹੈ, ਇਹਦੇ ਉੱਤੇ ਵਰਕ ਹੀ ਬਹੁਤ ਸੋਹਣਾ, ਮਤਲਬ ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਵਰਕ ਦੀ। ਤੇ ਇਹ ਆਪਾਂ ਵਾਈਟ ਤੇ ਰੈੱਡ ਲਾ ਕੇ ਤੇ ਇਸ ਤਰ੍ਹਾਂ ਹੀ ਆਪਾਂ ਇਹ ਵੇਲ ਆਪਾਂ ਪੌਂਚੇ ਦੀ ਬਣਵਾਈ ਹੋਈ ਹੈ ਦੋਨੋਂ ਪੌਂਚਿਆਂ ਦੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਤੇ ਲਓ ਜੀ, ਇਹ ਰਹਿ ਗਿਆ ਇਹਦਾ ਦੁਪੱਟਾ। ਇਹਦਾ ਦੁਪੱਟਾ ਵੀ ਟੈਬੀ ਸਿਲਕ ਦਾ। ਇਹਦੇ ਦੁਪੱਟੇ ਦਾ ਵਰਕ ਕਰਵਾਇਆ ਹੈ ਆਪਾਂ, ਪਰ ਥੋੜਾ ਜਿਹਾ ਆਪਾਂ ਪੈਟਰਨ ਚੇਂਜ ਕੀਤਾ ਹੈ, ਕਿਉਂਕਿ ਫੋਰ ਸਾਈਡ ਤੇ ਦੁਪੱਟੇ ਸਾਰੇ ਹੀ ਬਣਦੇ ਨੇ ਜਿਵੇਂ, ਤੇ ਇਹਨੂੰ ਆਪਾਂ ਥੋੜੀ ਜਿਹੀ ਲੁੱਕ ਇਹਦੀ ਚੇਂਜ ਕੀਤੀ ਦੁਪੱਟੇ ਦੀ ਵਰਕ ਦੀ। ਦੇਖੋ, ਇੱਕ ਆਪਾਂ ਇਹ ਛੋਟੀ ਸਾਈਡ ਦੀ ਇਹ ਵੇਲ ਪਈ ਹੋਈ ਹੈ ਤੇ ਇੱਕ ਇੱਧਰ ਆਪਾਂ ਇਹ ਨਾਲ ਦੀ ਵੇਲ ਪਾਈ ਹੋਈ ਹੈ ਤੇ ਵਿੱਚ ਬੂਟੀਆਂ ਪਈਆਂ ਨੇ। ਦੇਖੋ ਬੂਟੀਆਂ ਕਿੰਨੀਆਂ ਸੋਹਣੀਆਂ ਨੇ, ਬੂਟੀਆਂ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਫੋਰ ਸਾਈਡ ਆਪਾਂ ਲੈਸ ਲਾਈ ਹੋਈ ਹੈ, ਜੋ ਹੀ ਆਪਾਂ ਇਹਦੇ ਉੱਤੇ ਲੈਸ ਲਾਈ ਹੈ ਉਹੀ ਆਪਾਂ ਦੁਪੱਟੇ ਉੱਤੇ ਲਾਈ ਹੈ। ਦੇਖੋ, ਤੇ ਇਹ ਦੁਪੱਟੇ ਦਾ ਜਿਹੜਾ ਆਪਾਂ ਵਰਕ ਕਰਵਾਇਆ, ਜਦੋਂ ਵੀ ਦੁਪੱਟਾ ਆਪਾਂ ਲਵਾਂਗੇ ਤੇ ਬਹੁਤ ਹੀ ਸੋਹਣਾ ਲੱਗੇਗਾ ਜੀ। ਦੇਖੋ, ਜੇ ਆਪਾਂ ਗਲੇ ਵਗੈਰਾ 'ਚ ਵੀ ਪਾਉਂਦੇ ਹਾਂ ਤੇ ਬਹੁਤ ਸੋਹਣਾ ਲੱਗਦਾ। ਜੇ ਇਹਨੂੰ ਆਪਾਂ ਕਦੇ ਸਿਰ ਤੇ ਜਿਵੇਂ ਲੈਣਾ ਚਾਹੀਏ ਤੇ ਦੇਖੋ, ਸਿਰ ਤੇ ਵੀ ਆਪਾਂ ਜੇ ਲੈਂਦੇ ਹਾਂ ਤੇ ਇਹ ਆਪਣੀ ਵੇਲ ਐਵੇਂ ਦਿਸੇਗੀ ਪਿੱਛੋਂ, ਤੇ ਦੂਜੀ ਸਾਈਡ ਜੇ ਆਪਾਂ ਬੁੱਕਲ ਮਾਰਾਂਗੇ ਐਵੇਂ ਵੇਖੋ, ਤੇ ਇਹ ਆਪਾਂ ਨੂੰ ਫਰੰਟ ਤੋਂ ਵੀ ਐਵੇਂ ਦਿਸੇਗੀ। ਦੇਖੋ ਜੀ। ਤੇ ਲਓ ਜੀ, ਮੇਰਾ ਦੁਪੱਟਾ ਲੈ ਕੇ ਵੀ ਰੀਜਨ ਤੁਹਾਨੂੰ ਇਹ ਸੀ ਕਿ ਆਪਾਂ ਨੂੰ ਪਤਾ ਲੱਗ ਜਾਏ ਕਿ ਦੁਪੱਟਾ ਆਪਾਂ ਜਦੋਂ ਉੱਤੇ ਲੈਂਦੇ ਆ ਤੇ ਕਿਵੇਂ ਵਰਕ ਵਿਖਦਾ ਹੈ। ਤੇ ਲਓ ਜੀ, ਨੈਕਸਟ ਸੂਟ ਤੇ ਵਰਕ ਵੀ ਨਹੀਂ ਕਰਵਾਇਆ ਆਪਾਂ, ਕੁਛ ਨਹੀਂ ਕਰਵਾਇਆ। ਸੂਟ ਆਪਣੇ ਭੈਣ ਵੱਲੋਂ ਐਸੇ ਤਰ੍ਹਾਂ ਹੀ ਆਇਆ ਸੀ, ਉਹਨਾਂ ਰੈਡੀਮੇਡ ਹੀ ਖਰੀਦਿਆ ਹੋਇਆ, ਬਸ ਆਪਾਂ ਸਟਿਚਿੰਗ ਕੀਤੀ ਤੇ ਆਪਾਂ ਸਟਿਚਿੰਗ ਹੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਕਿ ਆਪਾਂ ਵਰਕ ਹੋਏ ਆਏ ਸੂਟ ਨੂੰ ਵੀ ਆਪਾਂ ਸਟਿਚਿੰਗ ਬਹੁਤ ਸੋਹਣੀ ਕਰ ਦਿੰਦੇ ਆ। ਦੇਖੋ, ਆਪਾਂ ਗਲੇ ਦੇ ਉੱਤੇ ਗੁੰਮ ਪਾਈਪਿੰਗ ਦਿੱਤੀ ਹੈ ਤੇ ਜਿਵੇਂ ਹੀ ਆਪਾਂ ਬੈਕ ਦੀ ਪੱਟੀ ਵੀ ਸੇਮ ਹੀ ਦਿੰਦੇ ਆ। ਮੈਂ ਕਈ ਥਾਵਾਂ ਤੇ ਵੇਖਿਆ ਕਿ ਬਰੀਕ ਪੱਟੀ, ਕਿਉਂਕਿ ਆਪਾਂ ਬਰੀਕ ਪੱਟੀ ਨਹੀਂ ਲਾਉਂਦੇ, ਆਪਾਂ ਬੈਕ ਤੇ ਵੀ ਸੇਮ ਦੀ ਹੀ ਪੱਟੀ ਲਾਉਂਦੇ ਆ, ਚੌੜੀ ਪੱਟੀ। ਇਹਦੇ ਨਾਲ ਨਾ ਪਿੱਛੇ ਜਿਹੜੀ ਨੈਕ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਤੇ ਇਸ ਤਰ੍ਹਾਂ ਹੀ ਆਪਾਂ ਟਿਸ਼ੂ ਪੱਟੀ ਲਾ ਕੇ, ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਬਾਹਾਂ ਤੇ ਗੁੰਮ ਪਾਈਪਿੰਗ ਦਿੱਤੀ ਹੈ। ਇਸੇ ਤਰ੍ਹਾਂ ਹੀ ਆਪਾਂ ਚਾਕਾਂ ਤੇ ਵੀ ਟਿਸ਼ੂ ਪੱਟੀ ਲਾ ਕੇ ਗੁੰਮ ਪਾਈਪਿੰਗ ਦਿੱਤੀ ਹੈ ਤੇ ਇਹ ਇਹਨਾਂ ਦਾ ਵਰਕ ਇਸ ਤਰ੍ਹਾਂ ਹੋਇਆ ਹੀ ਆਇਆ ਹੈ ਜੀ। ਲਓ ਜੀ, ਤੇ ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਮੈਂ ਤੁਹਾਨੂੰ ਵਾਰੀ-ਵਾਰੀ ਬੜੇ ਆਰਾਮ ਨਾਲ ਸਾਰੇ ਸੂਟ ਚੈੱਕ ਕਰਵਾਏ ਨੇ ਤਾਂ ਕਿ ਤੁਹਾਨੂੰ ਸਾਰੀ ਡਿਜ਼ਾਈਨਿੰਗ ਤੇ ਸਾਰੇ ਕਲਰ ਕੰਬੀਨੇਸ਼ਨ ਸਮਝ ਆ ਜਾਏ ਤੇ ਪੂਰੀ ਜਿਹੜੀ ਫਿਨਿਸ਼ਿੰਗ ਹੈ ਸੂਟਾਂ ਦੀ ਦਿਖ ਜਾਏ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸੇਮ ਫੈਬਰਿਕ ਤੇ ਨਹੀਂ ਹੈ, ਤੇ ਹੋਰ ਕੋਈ ਵੀ ਜਿਵੇਂ ਮੈਂ ਵੀਡੀਓ ਪਾਉਂਦੀ ਰਹਿੰਦੀ ਹਾਂ ਪ੍ਰਿੰਟ ਸੂਟਾਂ ਦੀ, ਜਿਵੇਂ ਮੈਂ ਪਹਿਲਾਂ ਬਰਬਰੀ ਦੀ ਪਾਈ ਹੈ ਜਾਂ ਹੋਰ ਵੀ ਕਈ ਪ੍ਰਿੰਟ ਸੂਟਾਂ ਦੀ ਆਪਾਂ ਵੀਡੀਓ ਪਾਉਂਦੇ ਹਾਂ, ਤੇ ਉਹਨਾਂ ਦੇ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਲੈ ਕੇ ਜੇ ਤੁਸੀਂ ਮੈਨੂੰ ਔਡਰ ਦਿਓਗੇ ਜਿਵੇਂ ਇਹ ਵਰਕ ਹੋਇਆ ਇਹਨਾਂ ਸੂਟਾਂ ਤੇ ਬਹੁਤ ਸੋਹਣਾ ਲੱਗਦਾ ਹੈ, ਤੇ ਜੋ ਉਹ ਪ੍ਰਿੰਟਿੰਗ ਹੋਏਗੀ, ਉਹ ਉਸ ਪ੍ਰਿੰਟਿੰਗ ਦੇ ਅਕੋਰਡਿੰਗ ਆਪਾਂ ਜਿਵੇਂ ਉਵੇਂ ਦਾ ਹੀ ਔਰਗੰਜਾ ਵਗੈਰਾ ਜੋ ਵੀ ਉਹਦੇ ਤੇ ਜੱਚਦਾ ਹੋਇਆ। ਜੇ ਤੁਸੀਂ ਮੈਨੂੰ ਕੋਈ ਆਪਣਾ ਡਿਜ਼ਾਈਨ ਦਿਓਗੇ ਤੇ ਆਪਾਂ ਉਵੇਂ ਰੈਡੀ ਕਰ ਦਿਆਂਗੇ। ਜੇ ਤੁਸੀਂ ਮੇਰੇ ਤੇ ਛੱਡੋਗੇ ਕਿ ਤੁਸੀਂ ਇਹਨਾਂ ਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਪੈਟਰਨ ਤੁਸੀਂ ਥੋੜ੍ਹਾ ਜਿਹਾ ਮੈਨੂੰ ਆਈਡੀਆ ਦੇ ਦੋਗੇ ਤੇ ਮੈਂ ਉਸੇ ਤਰ੍ਹਾਂ ਰੈਡੀ ਕਰਕੇ ਦਿਆਂਗੀ ਜੀ। ਤੇ ਲਓ ਜੀ, ਜੇ ਤੁਸੀਂ ਮੈਨੂੰ ਆਪਣਾ ਆਰਡਰ ਦੇਣਾ, ਮੇਰਾ ਸਕਰੀਨ ਤੇ ਚੱਲਦਾ ਨੰਬਰ ਹੈ ਜੀ 9557267007 ਹੈ ਜੀ। ਤੇ ਇਹ ਬੁਟੀਕ ਦਾ ਨੰਬਰ ਹੈ, WhatsApp ਕਾਲ ਹੀ ਹੋਏਗੀ, ਸਿੰਪਲ ਕਾਲ ਨਹੀਂ ਹੋਏਗੀ। ਤੁਸੀਂ ਮੈਸੇਜ ਭੇਜ ਕੇ ਜੇ ਇਹਨਾਂ ਸੂਟਾਂ ਦੀ ਡਿਟੇਲ ਲੈਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਫੈਬਰਿਕ ਦੀਆਂ ਜਿਹੜੀਆਂ ਵੀ ਮੈਂ ਵੀਡੀਓ ਪਾਉਂਦੀ ਹਾਂ ਉਹਨਾਂ ਬਾਰੇ ਡਿਟੇਲ ਲੈਣਾ ਚਾਹੁੰਦੇ ਹੋ ਤੇ ਉਹਨਾਂ ਬਾਰੇ ਤੁਸੀਂ ਮੇਰੇ ਤੋਂ ਲੈ ਸਕਦੇ ਹੋ ਜੀ। ਤੇ ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਨੈਕਸਟ ਵੀਡੀਓ ਲੈ ਕੇ ਮੈਂ ਤੁਹਾਡੇ ਨਾਲ ਫਿਰ ਮਿਲਣੀ ਆ। ਤੇ ਮੇਰੀ ਰਿਕੁਐਸਟ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ। ਤੇ ਐਵੇਂ ਹੀ ਆਪਾਂ ਸੋਹਣੀ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।